ਕੈਪਟਨ ਸਾਹਿਬ ਨੂੰ ਬੋਲ ਕੇ ਸਿੱਧਾ ਕਿ ਤੁਹਾਡੇ ਸਿਸਟਮ ਦੇ ਵਿੱਚ ਮੈਨੂੰ ਕੰਮ ਨਹੀਂ ਕਰਨਾ ਹੈ ਮੈਂ ਆਈਪੀਐਸ ਦੀ ਨੌਕਰੀ ਛੱਡ ਦਿੱਤੀ ਸੀ ਤੁਹਾਨੂੰ ਤੁਸੀਂ ਦੇਖੋਗੇ ਆਇੰਦਾ ਦਿਨ ਹੈ ਅੱਜ ਸਾਰੇ ਪੰਜਾਬ ਨੂੰ ਪੰਜਾਬ ਵਾਸੀਆਂ ਨੂੰ ਦੇਸ਼ ਵਿਦੇਸ਼ ਦੇ ਵਿੱਚ ਜੋ ਰਹਿ ਰਹੇ ਨੇ ਥੋੜੀ ਜਿਹੀ ਖੁਸ਼ੀ ਹੋਈ ਹੋਗੀ ਕੇਸਰੀ ਅਕਾਲ ਤਖਤ ਸਾਹਿਬ ਤੇ ਜੋ ਫੈਸਲਾ ਆਇਆ ਹੈ ਔਰ ਜੋ ਅੱਜ ਦੀ ਕਾਰਵਾਈ ਹੋਈ ਹੈ ਉਸ ਦੇ ਵਿੱਚ ਜਿਹੜੇ ਦੋਸ਼ੀ ਸੀਗੇ ਜਨਨੂੰ ਮੈਂ ਦੋਸ਼ੀ ਪਰਿਵਾਰ ਬੋਲਦਾ ਹੁੰਦਾ ਸੀ ਦੋਸ਼ੀ ਪਰਿਵਾਰ ਨੇ ਆਪਣਾ ਜੁਰਮ ਕਬੂਲ ਕਰ ਲਿਆ ਇੱਕ ਇੱਕ ਚੀਜ਼ ਜੋ ਅਸੀਂ ਤਫਤੀਸ਼ ਦੇ ਵਿੱਚ ਕੀਤੀ ਸੀ ਕੈਪਟਨ ਸਾਹਿਬ ਦੀ ਲੀਗਲ ਟੀਮ ਹੋਵੇ ਜਾਂ ਉਹਨਾਂ ਦੀ ਪੋਲਿਟੀਕਲ ਟੀਮ ਹੋਵੇ ਉਹਨਾਂ ਨੇ ਸਾਡੀ ਰਿਪੋਰਟ ਖਾਰਜ ਕੀਤੀ ਸੀ ਸਭ ਤੋਂ ਪਹਿਲਾਂ ਮੈਂ ਇਹ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਜੋ ਮੇਰੀ ਰਿਪੋਰਟ ਸੀਗੀ ਉਹ ਕੋਈ ਰਿਪੋਰਟ ਨਹੀਂ ਸੀਗੀ ਇਹ ਚਾਰਜ ਸ਼ੀਟ ਸੀਗਾ ਔਰ ਚਾਰਜ ਸ਼ੀਟ ਫਰੀਦਕੋਟ ਦੀ ਮਾਨਜੋਗ ਅਦਾਲਤ ਦੇ ਵਿੱਚ ਦਿੱਤੀ ਹੋਈ ਸੀ ਔਰ ਜਦੋਂ ਖਾਰਜ ਕਰਵਾਈ ਗਈ ਉਦੋਂ ਵੀ ਰਿਪੋਰਟ ਕਿੱਥੇ ਪਈ ਸੀ ਫਰੀਦਕੋਟ ਦੀ ਮਾਨਜੋਗ ਸੈਸ਼ਨ ਅਦਾਲਤ ਦੇ ਵਿੱਚ ਮੈਂ ਹਮੇਸ਼ਾ ਇਹ ਹੀ ਬਿਆਨ ਦਿੱਤਾ ਰਿਹਾ ਕਿ ਜਿਸ ਰਿਪੋਰਟ ਨੂੰ ਖਾਰਜ ਕੀਤਾ ਜਾ ਰਿਹਾ ਹੈ ਕਰਾਇਆ ਜਾ ਰਿਹਾ ਹੈ ਕਟੋ-ਕਟ ਉਸਨੂੰ ਮਾਨਜੋ ਹਾਈ ਕੋਰਟ ਦੇ ਵਿੱਚ ਲਿਆ ਕੇ ਦੇਖ ਲਿਆ ਜਾਵੇ ਕਿ ਉਹ ਕੀ ਚੀਜ਼ ਹੈ ਕਿਉਂ ਇਸ ਚੀਜ਼ ਨੂੰ ਖਾਰਜ ਕਰ ਰਿਹਾ ਉਹ ਚੀਜ਼ ਉਹ ਮਟੀਰੀਅਲ ਫਰੀਦਕੋਟ ਦੇ ਵਿੱਚ ਪਿਆ ਹੈ ਬਗੈਰ ਉਸਨੂੰ ਵੇਖੇ ਹੋਏ ਕਿਸ ਤਰੀਕੇ ਦੇ ਨਾਲ ਇਨਸਾਫ ਹੋ ਸਕਦਾ ਹੈ ਐਸ ਕਰਕੇ ਦੇਖੋ ਇਨਸਾਫ ਦਾ ਕਤਲ ਹੋਇਆ ਇਨਸਾਫ ਦਾ ਕਤਲ ਹੋਇਆ ਉਹ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਇੱਜ਼ਤੀ ਦੇ ਕੇਸ ਦੇ ਵਿੱਚ ਗੋਲੀ ਕਾਂਢ ਦੇ ਕੇਸ ਦੇ ਵਿੱਚ ਐਸ ਕਰਕੇ ਮੈਂ ਕਿਹਾ ਕਿ ਨਹੀਂ ਹੁਣ ਇਸ ਸਿਸਟਮ ਦੇ ਵਿੱਚ ਆਈਪੀਐਸ ਦੀ ਨੌਕਰੀ ਨਹੀਂ ਕਰਨੀ ਹੈ ਔਰ ਇਸ ਸਿਸਟਮ ਨੂੰ ਬਦਲਣਾ ਹੈ ਮੈਂ ਸਿਸਟਮ ਨੂੰ ਬਦਲਣ ਵਾਸਤੇ ਆਈਪੀਐਸ ਦੀ ਨੌਕਰੀ ਛੱਡੀ ਸੀ ਲੇਕਿਨ ਅੱਜ ਜੋ ਫੈਸਲਾ ਆਇਆ ਹੈ ਮੈਂ ਵੀ ਇਹਨਾਂ ਲੋਕਾਂ ਦੇ ਨਾਲ ਪੁੱਛਗਿੱਛ ਕੀਤੀ ਸੀ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜੋ ਅੱਜ ਰਹੇ ਨਹੀਂ ਮੈਂ ਐਕਸ਼ੇ ਕੁਮਾਰ ਦੇ ਨਾਲ ਪੁੱਛਗਿੱਛ ਕੀਤੀ ਸੀ ਔਰ ਬਹੁਤ ਸਾਰੇ ਲੀਡਰਾਂ ਦੇ ਨਾਲ ਤੇ ਬਹੁਤ ਸਾਰੇ ਅਫਸਰਾਂ ਦੇ ਨਾਲ ਪੁੱਛਗਿੱਛ ਮੈਂ ਕੀਤੀ ਸੀ ਠੀਕ ਹੈ ਤੁਸੀਂ ਸਾਰੇ ਜਾਣਦੇ ਹੋ कि एस ने मैनु सहयोग नहीं किया जो सीनियर मोस्ट मेंबर्स से दो मेरे तो ऊपर उन्होंने आज तक कोई केस डायरी नहीं लिखी है और यह चीज मैं पंजाब दी विधानसभा के जिक्र कर चुके हैं आज जो कबूलनामा होया है एक एक गुना जो कबूल किया गया है वो एक जिस्ट है एक समरी है वैसे तो ये पूरा कमरा पड़ जाएगा जो सबूत असी मान योग अदालत दिता لیکن او دا ایک جسٹ ہے ذری سمری ہے ایک سمری ہے بس سمری دیکھو چاہے ਤੁਸੀਂ دیکھو بیعت بھی کیوں کروائی گئی پرٹیسٹ کیوں ہوا پرٹیسٹ کیوں ہوا پرٹیسٹ اس ਕਰਕੇ ہوا کیونکہ گرو گرنج صاحب جی دی بیعت بھی اس تو علاوہ ایک مووی ریلیز کرائی گئی تھی 25 اکتوبر نو 25 ستمبر نو पी सितंबर को एक मूवी मैसेंजर ऑफ गॉड सी वो रिलीज हुई सी और दो अक्टूबर न एक होर मूवी रिलीज हुई सी अक्षय कुमार की सिंग इज बिलिंग द रिलीज का आपस बहुत ही नेड़ला संबंध है यह सारा कुछ एजिश है और यह अदालत के हर पास है और सरकार के कोल भी है पुलिस डिपार्टमेंट के कोल भी है साढ़े वकील साहिबान कोल भी है जो मैं आज लिया ਅੱਤ ਤੁਸੀਂ ਦੇਖੋ ਇੱਕ ਇੱਕ ਚੀਜ਼ ਇਹਦੇ ਵਿੱਚ ਹੈ ਕਿ ਮਾਫੀ ਜਦੋਂ ਦਿੱਤੀ ਗਈ ਤੇ ਕਿੰਨੇ ਪੈਸੇ ਲਗਾਏ ਗਏ ਐਡਵਰਟਾਈਜ਼ਮੈਂਟ ਤੇ ਉਹ ਵੀ ਇਹਨਾਂ ਨੇ ਅੱਜ ਤੱਕ ਭੁੱਲ ਕਰ ਲਿਆ ਇਹਦੇ ਵਿੱਚ ਗਲਤ ਕੀ ਹੈ ਦੇਖੋ ਇਹ ਸਾਰਾ ਚੀਜ਼ੇ ਦੇ ਵਿੱਚ ਲਿਖਿਆ ਹੋਇਆ ਹੈ ਤੇ ਇਹੀ ਚੀਜ਼ ਨੂੰ ਕੈਨਸਲ ਕੀਤਾ ਗਿਆ ਹੈ ਤਾਂ ਹੀ ਮੈਂ बार-बार ਬੋਲਦਾ ਹਾਂ ਕਿ ਤੁਸੀਂ ਰਿਪੋਰਟ ਮੰਗਾਉਂਦੇ ਰਿਪੋਰਟ ਮੰਗਾ ਕੇ ਪੜ੍ਹਦੇ ਇੱਕ ਲਾਈਨ ਤੁਸੀਂ ਦੱਸਦੇ ਕਿ ਕਿਹੜੀ ਲਾਈਨ ਗਲਤ ਹੈ ਫਿਰ ਇੱਕ ਲਾਈਨ 'ਚ ਗਲਤ ਮਿਲੇ ਤੁਸੀਂ ਕੋਇਸਟ ਕਰ ਦਿੰਦੇ ਘਰਾ ਦਿੰਦੇ ਮੈਨੂੰ ਕੋਈ ਇਤਰਾਜ਼ ਨਹੀਂ ਸੀ ਤਾਂ ਆ ਦੇਖੋ ਇਹਦੇ ਵਿੱਚ ਵੀ ਇਹ ਜਿਕਰ ਹੈ ਕਿ ਇਹਨਾਂ ਨੇ ਲੱਖਾਂ ਰੁਪਏ ਖਰਚ ਕੀਤੇ ਔਰ ਇਹਦੇ ਵਿੱਚ ਬਿੱਲ ਵੀ ਦਿੱਤਾ ਹੋਇਆ ਹੈ ਬਿੱਲ ਵੀ ਅਸੀਂ ਇਨ ਰਾਈਟਿੰਗ ਐਸ ਡੀ ਪੀ ਸੀ ਕੋਲੋਂ ਲੈ ਕੇ ਬਤੌਰ ਵਜ੍ਹਾ ਸਬੂਤ ਅਦਾਲਤ ਵਿੱਚ ਦਿੱਤਾ ਕੋਈ ਵੈਸੇ ਨਹੀਂ ਅਸੀਂ ਇਲਜ਼ਾਮ ਲਗਾ ਦਿੱਤਾ ਸ਼੍ਰੋਮਣੀ ਕਮੇਟੀ ਤੋਂ ਅਸੀਂ ਲਿਖਤੇ ਤੌਰ ਤੇ ਉਹ ਹਰੇਕ ਐਡਵਰਟਾਈਜ਼ਮੈਂਟ ਦਾ ਬਿੱਲ ਲੈ ਕੇ ਲਗਾਇਆ ਹੋਇਆ ਹੈ ਤਾਂ ਜੋ ਉਹ ਸਬੂਤ ਹੁੰਦਾ ਹੈ

ਪਹਿਲਾ ਉਹ ਕਟਿੰਗਿੰਤੀ ਕਮਿਸ਼ਨ ਦੇ ਚੇਅਰਮੈਨ ਰਹਿ ਚੁਕੇ ਨੇ ਅਤੇ ਰਾਜ ਸਭਾ ਦੇ ਮੈਂਬਰ ਆ ਚੁਕੇ ਨੇ ਉਹਨਾਂ ਨੇ ਰਾਜ ਸਭਾ ਦੇ ਵਿੱਚ ਵੀ ਬੇਦਬੀ ਦੇ ਬਾਰੇ ਸਾਰਾ ਬਿਰਤਾਂਤ ਲਿਖਿਆ ਇੱਥੇ ਦੇਖੋ ਜਥੇਦਾਰ ਇਕਬਾਲ ਸਿੰਘ ਜੀ ਜੋ ਤੱਕ ਸਿਰ ਪਟਨਾ ਸਾਹਿਬ ਦੇ ਜਥੇਦਾਰ ਸਨ ਉਹਨਾਂ ਦਾ ਬਿਆਨ ਵੀ ਹੈ ਉਹਨਾਂ ਨੇ ਸਾਰਾ ਕੁਝ ਵਿਸਤਾਰਪੂਰਵਕ ਹੱਥ ਲਿਖੇ ਤੋਂ ਉਹਨਾਂ ਦਾ ਬਿਆਨ ਹੈ ਕਿ ਕਿਸ ਤਰੀਕੇ ਦੇ ਨਾਲ 24 ਸਤੰਬਰ ਨੂੰ ਮਾਫੀ ਦਿੱਤੀ ਗਈ ਸੀ ਇਹ ਸਾਰਾ ਚੀਜ਼ ਸਬੂਤ ਹੈ ਔਰ ਇਸ ਤੋਂ ਇਲਾਵਾ ਜੋ ਇੱਕ ਐਫ ਆਈ ਆਰ ਸੀਗਾ 2007 ਦਾ 2007 ਦਾ ਐਫ ਆਈ ਆਰ ਕਿਸ ਤਰੀਕੇ ਦੇ ਨਾਲ ਖਾਰਜ ਕਰਵਾਇਆ ਗਿਆ ਰਿਕਵੈਸਟ ਕਰਵਾਇਆ ਗਿਆ 2000 ਜਦੋਂ 12 ਦਾ ਇਲੈਕਸ਼ਨ ਆ ਰਿਹਾ ਸੀ ਤਾਂ ਉਸ ਇਲੈਕਸ਼ਨ ਤੋਂ 5 ਦਿਨ ਪਹਿਲਾਂ ਕਿਸ ਤਰੀਕੇ ਦੇ ਨਾਲ ਉਹ ਇਹ ਫਾਇਰ ਦੇ ਵਿੱਚ ਕੈਂਸਲੇਸ਼ਨ ਦਿੱਤਾ ਗਿਆ ਇਹਦੇ ਵਿੱਚ ਗੌਰ ਕਰਨ ਵਾਲੀ ਗੱਲ ਹੈ ਕਿ ਜਦੋਂ ਮਾਨਯੋਗ گورنر ਸਾਹਿਬ ਨੇ ਕੇਸ ਚਲਾਉਣ ਦੀ অনুমতি ਦੇ ਦਿੱਤੀ ਸੈਂਕਸ਼ਨ ਦੇ ਦਿੱਤਾ ਉਸ ਤੋਂ ਬਾਅਦ ਇੱਕ ਥਾਣੇ ਦਾ ਇੱਕ ਐਸਐਚਓ ਕੈਂਸਲੇਸ਼ਨ ਲਿਖ ਰਿਹਾ ਹੈ 2012 ਦੇ ਇਲੈਕਸ਼ਨ ਤੋਂ 5 ਦਿਨ ਪਹਿਲਾਂ ਇਹ ਸਾਰਾ ਦੇਖੋ ਸਬੂਤ ਹੈ ਇੱਕ ਇੱਕ ਚੀਜ਼ ਇਹਦੇ ਵਿੱਚ ਦਿੱਤਾ ਹੋਇਆ ਹੈ ਇਸ ਦੇ ਨਾਲ सारे गवाह के बयान प्लस जिन्हें भी सबूत सगे तो मैं बार बार कह रहा कि सारांश है ये कोई रिपोर्ट नहीं है सारांश है तो हर चीज़ ये है जो आज कबूल किया गया किस तरीके गोली चली किस तरीके बेदबी करवाई गई और हर चीज़ इस है उन्होंने किया कबूल मैं ये कह रहा कि देखो असी उस दिन जिस स्टैंडे जिस दिन असी नौकरी छी आज भी उस स्टैंड कायम हाँ ਮੈਂ ਉਦੋਂ ਵੀ ਕਿਹਾ ਸੀ ਤੁਸੀਂ ਮੇਰਾ 13 April 2021 ਦਾ Facebook ਪੋਸਟ ਦੇਖ ਸਕਦੇ ਹੋ ਜਿਸ ਦੇ ਵਿੱਚ ਮੈਂ ਕਿਹਾ ਸੀ ਕਿ ਮੇਰੀ ਅਪੀਲ ਗੁਰੂ ਗੋਬਿੰਦ ਸਿੰਘ ਜੀ ਅਦਾਲਤ ਦੇ ਵਿੱਚ ਚੱਲ ਰਹੀ ਹੈ ਮੈਂ ਰੱਖ ਦਿੱਤੀ ਹੈ ਔਰ ਉਸ ਅਦਾਲਤ ਤੋਂ ਹੀ ਮੈਨੂੰ ਉਮੀਦ ਹੈ ਮੈਂ ਇਹ ਵੀ बार-बार ਬੋਲਦਾ ਹਾਂ ਕਿ ਉਸ ਅਦਾਲਤ ਦੇ ਵਿੱਚ ਰੋਜ਼ਾਨਾ ਤੌਰ ਤੇ ਸੁਣਵਾਈ ਚੱਲ ਰਹੀ ਹੈ ਅੱਜ ਵੀ ਜੋ ਲੋਕ ਐਸ ਕੇਸ ਦੇ ਨਾਲ ਜੋ ਕੁਝ ਵੀ ਕਰ ਰਹੇ ਨੇ और सारा चीज थी सुनवाई अधीन है और बहुत चंगे तरीके के नाल ये तो एक ट्रेलर है मैं यही कहंगा कि आज जो श्री अकाल तक साहित्य जो कुछ होया है एक ट्रेलर है जिस तरह से बोलते हैं ना कि आगे आगे देखिए होता है क्या आगे आगे और हो कुछ होना है बहुत कुछ होना है और हर सच्चाई सामने आनी है और वो हर चेहरे तो नकाब उठ जाना है जिस जिस ने जो जो करतूत की लेकिन जदों ਕਾਂਗਰਸ ਦੇ ਸਪਾਰਸੀ ਗੀ ਉਦੋਂ ਵੀ ਮੇਰੇ ਤੇ ਬਹੁਤ ਤਸੱਦਦ ਕੀਤਾ ਗਿਆ ਜਦੋਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਬਰੇ ਇਹਨਾਂ ਨੇ ਤਾਂ ਤਸੱਦਦ ਦੀ ਹੱਦ ਕਰ ਦਿੱਤੀ ਹੱਦ ਕਰ ਦਿੱਤੀ ਇਹ ਪਰਮਾਤਮਾ ਦੀ ਕਿਰਪਾ ਹੈ ਕਿ ਮੇਰੇ ਸਾਥ ਚੱਲ ਰਹੀ ਹੈ ਔਰ ਹੋਰ ਬਹੁਤ ਸਾਰੀਆਂ ਗੱਲਾਂ ਨੇ ਜੋ ਮੈਂ ਦੱਸਾਂਗਾ ਇਹਨਾਂ ਦੇ ਨਾਲ ਮੈਂ ਜਾ ਕੇ ਦੋ ਤਿੰਨ ਵਾਰੀ ਮੁਲਾਕਾਤ ਕੀਤੀ ਇਹਨਾਂ ਦੇ ਰੈ residense ਤੇ ਵੀ ਵਿਧਾਨ ਸਭਾ ਦੇ ਵਿੱਚ ਚਿੱਠੀਆਂ ਨੇ ਮੇਰੇ ਕੋਲ ਚਿੱਠੀਆਂ ਪਈਆਂ ਨੇ ਹਰ ਚਿੱਠੀ ਦੀ ਕਾਪੀ ਜੋ ਮਾਨਜੋਗ ਮੁੱਖ ਮੰਤਰੀ ਸਾਹਿਬ ਨੂੰ ਮੈਂ ਦਿੱਤੀ ਕਿਉਂ ਕਿ ਕਿਉਂਕਿ ਤੁਸੀਂ 24 ਘੰਟਿਆਂ ਦੀ ਗੱਲ ਕੀਤੀ ਸੀ ਤੇ ਇੱਕ ਵਾਰੀ ਵੀ ਤੁਸੀਂ ਉਚਿਤ ਨਹੀਂ ਸਮਝਿਆ ਕਿ ਮੇਰੇ ਨਾਲ ਤੁਸੀਂ ਗੱਲ ਕਰੋ ਜਿਸ ਦਿਨ ਮੇਰੀ ਜੁਆਇਨਿੰਗ ਹੋਈ ਸੀ ਇਹ YouTube ਤੇ ਵੀ ਹੈ ਹਰੇਕ ਥਾਂ ਤੇ ਹੈ Facebook ਤੇ ਹੈ ਕਿ ਜਿਸ ਦਿਨ ਮੇਰੀ ਜੁਆਇਨਿੰਗ ਹੋਈ ਸੀ ਭਗਵੰਤ ਮਾਨ ਸਾਹਿਬ ਨੇ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਕਿ ਅਸੀਂ ਬਰਗਾੜੀ ਦੇ ਕੇ ਇਸ ਦੇ ਵਿੱਚ ਇਨਸਾਫ ਦੇਵਾਂਗੇ ਸਬੂਤ ਦੇ ਤੌਰ ਤੇ ਉਹਨਾਂ ਨੇ ਕਿਹਾ ਕਿ ਦੇਖੋ ਜਿਸ ਅਫਸਰ ਨੇ ਇਨਕੁਆਇਰੀ ਕੀਤੀ ਹੈ ਉਹ ਅਫਸਰ ਹੁਣ ਸਾਡੇ ਨਾਲ ਹੈ ਤੇ ਇਹ ਅਫਸਰ ਆਪਣੀ ਕਲਮੀ ਹੁਣ ਇਨਸਾਫ ਦੇਗਾ ਇਸ ਕਰਕੇ ਤੁਸੀਂ ਵਿਸ਼ਵਾਸ ਕਰੋ ਕਿ ਅਸੀਂ ਇਨਸਾਫ ਦੇਵਾਂਗੇ ਇਹ ਭਗਵੰਦ ਮਾਨ ਸਾਹਿਬ ਨੇ 21 ਜੂਨ 2021 ਨੂੰ ਅੰਮ੍ਰਿਤਸਰ ਦੇ ਸਰਕਟ ਹਾਊਸ ਦੇ ਵਿੱਚ ਇਹ ਗੱਲ ਕਹੀ ਸੀ ਔਰ ਤੁਸੀਂ ਸਾਰੇ ਲੋਕਾਂ ਨੇ ਉਸ ਚੀਜ਼ ਤੇ ਵਿਸ਼ਵਾਸ ਕਰ ਲਿਆ ਲੇਕਿਨ ਭਗਵੰਦ ਮਾਨ ਸਾਹਿਬ ਜਦੋਂ ਤੋਂ ਮੁੱਖ ਮੰਤਰੀ ਬਣੇ 16 मार्च 2022 ਇਹਨਾਂ ਨੇ ਇੱਕ ਵਾਰੀ ਵੀ ਉਚਿਤ ਨਹੀਂ ਸਮਝਿਆ ਕਿ ਮੇਰੇ ਨਾਲ ਗੱਲ ਕਰਦੇ ਜਦੋਂ ਮੈਂ ਗਿਆ ਇਹਨਾਂ ਦੇ ਕੋਲ ਦੋ ਤਿੰਨ ਵਾਰੀ ਮੈਂ ਗਿਆ ਵਿਧਾਨ ਸਭਾ ਦੇ ਵਿੱਚ ਵੀ ਤੇ ਇਹਨਾਂ ਦੇ ਰੈ residencery ਮੈਂ ਕੇਜਰੀਵਾਲ ਸਾਹਿਬ ਨੂੰ ਵੀ ਮਿਲਿਆ ਐਸੇ ਸੰਬੰਧ ਦੇ ਵਿੱਚ ਮੈਨੂੰ ਕੋਈ ਅਹੁਦਾ ਨਹੀਂ ਚਾਹੀਦਾ ਸੀ ਮੈਨੂੰ ਕੁਝ ਨਹੀਂ ਚਾਹੀਦਾ ਸੀ ਲੇਕਿਨ ਇਹਨਾਂ ਨੇ ਨਹੀਂ ਜੋ ਕੰਮ ਕੈਪਟਨ ਅਮਰਿੰਦਰ ਸਿੰਘ ਜੀ ਨੇ ਕੀਤਾ ਉਸ ਨਾਲੋਂ 100 ਗੁਣਾ ਇਹਨਾਂ ਲੋਕਾਂ ਨੇ ਕੀਤਾ ਤਸੱਦਦ ਨਹੀਂ ਕੀਤਾ ਮੇਰੇ ਤੇ ਉਹ ਤਸੱਦਦ ਬਿਆਨ ਨਹੀਂ ਕੀਤਾ ਜਾ ਸਕਦਾ ਹੈ ਐਸウェਲ ਮੌਕਾ ਆਉਣ ਦੋ ਮੈਂ ਇੱਕ ਇੱਕ ਤਸੱਦਦ ਦੇ ਬਾਰੇ ਹਰ ਚੀਜ਼ ਮੈਂ ਉਹ ਰਾਜ ਖੋਲਾਂਗਾ ਕਿ ਕਿਸ ਤਰੀਕੇ ਦੇ ਨਾਲ ਕੈਪਟਨ ਸਾਹਬ ਦੇ ਟਾਈਮ ਮੇਰੇ ਤੇ ਤਸੱਦਦ ਹੋਇਆ ਕਿਸ ਤਰੀਕੇ ਦੇ ਨਾਲ ਭਗਵੰਤ ਮਾਨਜੀ ਦੇ ਟਾਈਮ ਮੇਰੇ ਤੇ ਤਸੱਦਦ ਹੋਇਆ ਤੇ ਅੱਜ ਵੀ ਕਿਸ ਤਰੀਕੇ ਦੇ ਨਾਲ ਹੋ ਰਿਹਾ ਹੈ ਸਿਰਫ ਇਹ ਹੈ ਕਿ ਇਹਨਾਂ ਕਿਸਾਂ ਦੇ ਉੱਤੇ ਮੈਂ ਪਹਰਾ ਦੇ ਰਿਹਾ ਹਾਂ हाई कोर्ट होवे सुप्रीम कोर्ट होवे फरीदकोट दी अदालत होवे जहां फरीदकोट तो जिला अदालत चंडीगढ़ ਦੇ ਵਿੱਚ ਕੇਸ ਤਬਦਿਲ ਹੋ ਚੁਕੇ ਨੇ ਮੈਂ ਆਪਣੇ ਨਿਜੀ ਵਕੀਲ ਸਾਹਿਬਾਨ ਦੇ ਨਾਲ ਮੈਂ ਇਹਨਾਂ ਕੇਸਾਂ ਦੀ ਪਰਵਾਹੀ ਕਰ ਰਿਹਾ ਮੈਂ ਜੋ ਅਦਾਲਤਾਂ ਨੇ ਕਾਨੂੰਨੀ ਅਦਾਲਤਾਂ ਇੱਥੇ ਵੀ ਸਾਡੀ ਪਰਵਾਹੀ ਇਸ ਕਰਕੇ ਚੱਲ ਰਹੀ ਹੈ ਕੱਲ ਹੋ ਕੇ ਦੇਖੋ ਜਾਣਾ ਸਾਰਿਆਂ ਨੇ ਜਦੋਂ ਅਸੀਂ ਜਾਈਏ ਤਾਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਮਣੇ ਜਾਈਏ ਤਾਂ ਉਹੀ ਕਾਹਨ ਕਿ ਹਾਂਜੀ ਤੁਸੀਂ ਉੱਥੋਂ ਵੀ ਲੜਾਈ ਲੜ ਕੇ ਆਏ ਹੋ ਮੈਨੂੰ ਪਤਾ ਹੈ ਕਿ ਇਸ ਲੜਾਈ ਦੇ ਵਿੱਚ ਮੈਂ ਜੀਤ ਨਹੀਂ ਸਕਦਾ ਲੇਕਿਨ ਮੋਲ ਲੜਾਈ ਲੜਦਾ ਹੈ ਤੁਸੀਂ ਲੜਾਈ ਲੜਾਂਗੇ ਹਰ ਤਰੀਕੇ ਦੇ ਨਾਲ ਲੜਾਈ ਲੜਾਂਗੇ ਪਰ ਇਨਸਾਫ ਮਿਲਣਾ ਹੈ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਤੋਂ ਲੇਕਿਨ ਇਹ ਸਾਰੀ ਲੜਾਈ ਚੱਲਦੇ ਰਹਿਣੀ ਹੈ ਔਰ ਅੱਜ ਇਹ ਸਾਬਿਤ ਹੋ ਗਿਆ ਕਿ ਜੋ ਸਾਡੀ ਰਿਪੋਰਟ ਨੂੰ ਖਾਰਜ ਕਰਵਾਇਆ ਗਿਆ ਸੀ ਤੁਸੀਂ ਸੋਚ ਸਕਦੇ ਹੋ ਕਿੰਨੇ ਲੋਕਾਂ ਨੇ ਔਰ ਕਿਸ-ਕਿਸ ਤਰੀਕੇ ਦੇ ਨਾਲ ਛਲ ਪ੍ਰਪੰਚ ਕਰਕੇ ਉਹ ਰਿਪੋਰਟ ਖਾਰਜ ਕਰਵਾਈ ਗਈ ਮੈਂ ਦੁਬਾਰਾ ਦੱਸਣਾ ਚਾਹੁੰਦਾ ਹਾਂ ਕਿ ਰਿਪੋਰਟ ਦਾ ਪੈਸ਼ਗੀ ਮਾਨਜੋ ਸੈਸ਼ਨ ਅਦਾਲਤ ਫਰੀਦਕੋਟ ਦੇ ਵਿੱਚ ਤੇ ਖਾਰਜ ਹੋ ਰਹੀ ਹੈ ਕਿੱਥੋਂ ਮਾਨਜੋ ਹਾਈ ਕੋਰਟ ਤੋਂ ਚੰਡੀਗੜ੍ਹ ਉੱਥੋਂ ਫਰੀਦਕੋਟ ਤੋਂ ਰਿਪੋਰਟ ਮੰਗਾ ਕੇ ਪੜੀ ਵੀ ਨਹੀਂ ਗਈ ਕਿ ਇਹਦੇ ਵਿੱਚ ਕੀ ਖਰਾਬੀ ਹੈ ਨਹੀਂ ਜੋ ਆਰਡਰ ਆਇਆ ਹੈ ਖਾਰਜ ਹੋਣ ਦਾ ਉਹਦੇ ਵਿੱਚ ਕੋਈ ਇਸ ਤਰੀਕੇ ਦੀ ਗੱਲ ਲਿਖੀ ਗਈ ਹੈ ਕਿ ਇਹਦੇ ਵਿੱਚ ਕੀ ਖਰਾਬੀ ਹੈ ਕਿਹੜੀ ਲਾਈਨ ਗਲਤ ਹੈ ਆਜ ਸਾਬਿਤ ਹੋ ਗਿਆ ਸਭ ਕੁਝ ਦੋਸ਼ੀਆਂ ਨੇ ਕਬੂਲ ਕਰ ਲਿਆ ਤੁਸੀਂ ਦੇਖੋ ਦੋਸ਼ੀ ਪਰਿਵਾਰ ਨੇ ਆਪਣਾ ਜੁਰਮ ਕਬੂਲ ਕਰ ਲਿਆ ਇਹ ਚਲੋ ਪੰਜਾਬ ਵਾਸੀਆਂ ਵਾਸਤੇ ਪੰਜਾਬੀਆਂ ਵਾਸਤੇ ਨਾਨਕ ਨਾਮ ਲੈਵਾ ਸੰਗਤਾਂ ਵਾਸਤੇ ਇੱਕ ਥੋੜੀ ਜਿਹੀ ਇੱਕ ਰਾਹਤ ਦੀ ਉਮੀਦ ਬਧੀ ਹੈ ਕਿ ਦੇਖੋ ਇਨਸਾਫ ਹੋ ਰਿਹਾ ਹੈ ਔਰ ਇਨਸਾਫ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਵਿੱਚ ਹੋ ਰਿਹਾ ਹੈ ਜੋ ਕਬੂਲਨਾਮਾ ਹੋਇਆ ਹੈ ਭਗਵੰਤ ਮਾਨ ਸਾਹਿਬ ਨੂੰ ਮੈਂ ਇਹੀ ਕਹਾਂਗਾ ਕਿ ਤੁਸੀਂ ਇਸ ਕਬੂਲਨਾਮਾ ਦੇ ਆਧਾਰ ਤੇ ਦੁਬਾਰਾ ਤਲਬ ਕਰਵਾਓਗੇ ਆਪਮੀ ਐਸਆਈਟੀ ਨੂੰ ਕਾ ਕੇ ਤੇ ਇਹ ਸਾਰਾ ਕਬੂਲਨਾਮਾ ਤੁਸੀਂ केस फाइल ले आके अदालत ਦੇ ਵਿੱਚ ਦੋਗੇ ਜੇਕਰ ਤੁਸੀਂ ਦਿੰਦੇ ਹੋ ਤਾਂ ਮੈਂ ਕਹਾਂਗਾ ਕਿ ਹਾਂ ਆਜ ਵੀ ਤੁਸੀਂ ਮਤਲਬ ਇਸ ਕੇਸ ਦੇ ਨਾਲ ਦਾ ਕੁਝ ਵੀ چاہے ਕੇਸ ਖਰਾਬ ਹੋ ਗਿਆ ਤੁਸੀਂ ਕਰੋਗੇ ਤਾਂ ਸਾਨੂੰ ਚੰਗਾ ਲੱਗੇਗਾ ਨਹੀਂ ਕਰਦੇ ਹੋ ਤਾਂ ਜੋ ਕੈਪਟਨ ਸਾਹਿਬ ਨੇ ਕਿਹਾ ਤੁਸੀਂ ਵੀ ਹੋ ਰਾਤ ਹੈ ਉਹ ਰਾਤ ਤੋਂ ਬਹੁਤ ਦੂਰ ਹੋਰ ਬਹੁਤ ਅੱਗੇ ਤੁਸੀਂ ਜਾ ਚੁੱਕੇ ਹੋ ਇੱਕ ਹੋਰ ਦੇਖੋ ਸ਼ਰਮ ਵਾਲੀ ਗੱਲ ਹੈ ਸਾਡੇ ਵਾਸਤੇ ਬਹੁਤ ਸ਼ਰਮ ਵਾਲੀ ਗੱਲ ਹੈ ਕਿ ਦਿੱਲੀ ਦੇ ਇੱਕ ਐਮਐਲਏ ਆਮ ਆਦੀ ਪਾਰਟੀ ਦੇ ਮਲੇਰ ਕੋਟਲਾ ਦੇ ਵਿੱਚ ਇੱਕ ਬੇਅਦਬੀ ਦੀ ਘਟਨਾ ਹੋਈ ਸੀ 2016 ਦੇ ਉਹਦੇ ਵਿੱਚ 2 ਸਾਲ ਦੀ ਸਜ਼ਾ ਦਿੱਤੀ ਗਈ ਹੈ ਮਾਨਯੋਗ ਸੈਸ਼ਨ ਅਦਾਲਤ ਬਲੋਂ ਮਲੇਰ ਕੋਟਲਾ ਦੇ ਇੱਕ ਐਮਐਲਏ ਸਾਹਿਬ ਨੂੰ ਸਜ਼ਾ ਦਿੱਤੀ ਗਈ ਹੈ ਐਮਐਲਏ ਸਾਹਿਬ ਦੋਸ਼ੀ ਕਰਾਰ ਦਿੱਤੇ ਗਏ ਨੇ ਇਹ ਆਮ ਆਦੀ ਪਾਰਟੀ ਦੇ ਨੇ ਮੈਂ ਆਮ ਆਦੀ ਪਾਰਟੀ ਦੇ ਲੀਡਰ ਸਾਹਿਬ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਹਲੇ ਗੱਲ ਨਹੀਂ ਹੋਈ ਹੈ ਲੇਕਿਨ ਮੈਂ ਗੱਲਬਾਤ ਜਾਰੀ ਰੱਖਾਂਗਾ ਕਿ ਕੀ 2016 ਦੇ ਵਿੱਚ ਜੋ ਮਲੇਰ ਕੋਟਲਾ ਦੇ ਵਿੱਚ ਪਵਿੱਤਰ ਕੁਰਾਨ ਸ਼ਰੀਫ ਦਾ ਜੋ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ ਹੈ ਜੇਕਰ ਦਿੱਲੀ ਦਾ ਇੱਕ ਐਮਐਲਏ ਕਰਵਾ ਰਿਹਾ ਹੈ ਤਾਂ ਐਸੀ ਕੀ ਸੋਚੀਏ ਔਰ ਕਿਸੇ ਦਾ ਬਿਆਨ ਨਹੀਂ ਆਇਆ ਔਰ ਕਿਸੇ ਪਾਰਟੀ ਦਾ ਬਿਆਨ ਨਹੀਂ ਆਇਆ ਕਿਸੇ ਲੀਡਰ ਦਾ ਬਿਆਨ ਨਹੀਂ ਆਇਆ ਕਾਂਗਰਸ ਬੀਜੇਪੀ ਅਕਾਲੀ ਦਲ ਆਮ ਆਦਮੀ ਪਾਰਟੀ ਕਿਸੇ ਨੇ ਕੋਈ ਬਿਆਨ ਨਹੀਂ ਦਿੱਤਾ ਲੇਕਿਨ ਆ ਦੇਖ ਲੋ ਜੇਕਰ ਸਾਡੀ ਪਾਰਟੀ ਦੇ ਐਮਐਲਏ ਇਸ ਤਰ੍ਹਾਂ ਕਰਨਗੇ ਤਾਂ ਲੋਕ ਕਿਸ ਤਰ੍ਹਾਂ ਸਾਡੀ ਪਾਰਟੀ ਤੇ ਵਿਸ਼ਵਾਸ ਕਰਨਗੇ ਅਸੀਂ ਤਾਂ ਆਏ ਸੀਗੇ ਇੱਕ ਬਦਲਾਅ ਦੀ ਰਾਜਨੀਤੀ ਨੂੰ ਲੈ ਕੇ ਇਹਦੇ ਉੱਤੇ ਵੀ ਕੋਈ ਨਾ ਕੋਈ ਦੇਖੋ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਅਦਾਲਤ ਨੇ ਹੀ ਦੋਸ਼ੀ ਕਰਾਰ ਦਿੱਤਾ ਔਰ ਦੇਖੋ ਸਭ ਤੋਂ ਮਾੜੀ ਗੱਲ ਇਹ ਹੈ ਸਭ ਤੋਂ ਮਾੜੀ ਗੱਲ ਹੈ ਕਿ ਉਦੋਂ ਜੋ ਬੇਅਦਬੀ ਹੋਈ ਸੀ ਮੈਂ ਬਾਰ-ਬਾਰ ਇਹੀ ਕਹਿੰਦਾ ਆ ਰਿਹਾ ਹਾਂ ਕਿ ਦੇਖੋ सारे धर्म धर्मां सारे ग्रंथा की बेदबी होगी ये तो पवित्र कुरान शरीफ की बेदबी का मसला है और बेदबी बेदबी है चाहे किसी भी धर्म भी ग्रंथ की बेदबी हो गए यह तो बेदबी बेदबी है तो इस इसके उत्ते भी चर्चा करनी जरूरी है करना की चाहिए है मैं अपनी लीडरशिप के नाल दोबारा गल करना प्रयास कराँगा कि देखो सोचो कि अशी की करना है हम क्या करने आए थे और क्या करने लगे ਅਸੀਂ ਕੀ ਕਰਨ ਵਾਸਤੇ ਆਏ ਸੀ ਤੇ ਕੀ ਅਸੀਂ ਕਰਨ ਲੱਗ ਪਏ ਤੇ ਇਹ ਸਾਰਾ ਕੁਝ ਦੇਖੋ ਜੇਕਰ ਅਸੀਂ ਨਹੀਂ ਕਰਦੇ ਹਾਂ ਤੇ ਜਨਤਾ ਕਿਸੇ ਦੀ ਗੁਲਾਮ ਨਹੀਂ ਨਾ ਆਟਾ ਦਾਲ ਦੀ ਗੁਲਾਮ ਰਹੀ ਹੈ ਨਾ ਕੋਈ ਬਿਜਲੀ ਦੀ ਗੁਲਾਮ ਰਹੀ ਹੈ ਨਾ ਕੋਈ 1000 ਰੁਪਏ ਦੀ ਗੁਲਾਮ ਰਹੀ ਹੈ ਇਹ ਜਨਤਾ ਸੁਤੰਤਰ ਹੈ ਔਰ ਜਨਤਾ ਆਪਣੇ ਹਿਸਾਬ ਦੇ ਨਾਲ ਕਿਸ ਨੂੰ ਸਿੰਘਾਸਨ ਤੇ ਬਿਠਾਉਣਾ ਹੈ ਕਿਸ ਨੂੰ ਸਿੰਘਾਸਨ ਤੋਂ ਚੱਕ ਕੇ ਬਾਹਰ ਸੁੱਟ ਦੇਣਾ ਹੈ ਇਹ ਸਭ ਜਨਤਾ ਸੁਪਰੀਮ ਹੁੰਦੀ ਹੈ ਤੇ ਅਸੀਂ ਜਨ ਹਿੱਤ ਦੇ ਵਿੱਚ ਕੰਮ ਕਰਾਂਗੇ

लेकिन यह सा लड़ाई गुरु ग्रंथ साहब जी की सारी लड़ाई साड़ी जारी रहेगी और अभी हर तरीके दे नाल। हर मैं थोड़े वार का मुकाबला करा और इंसाफ मिलना ही मिलना है और इंसाफ गुरु गुरु गोबिंद सिंह जी की अदालत तो मिलना है इन्होंने शब्दों के मैं थोड़े तो इजाजत लेना हाँ और इस तो बाद भी आगे मैं थोनों दसागा कि हाँ एक एक पक्ष जो है और हर तथ्य सामने असी लेके आवागे ਕੇਸ ਕੇ ਜਿੱਕੀ ਕੀ ਕਰਦੂ ਤੇ ਮਾਨ ਸਾਹਿਬ ਨੇ ਕਿਹਾ ਸੀ ਪੰਜਾਬ ਦੇ ਵਿਧਾਨ ਸਭਾ ਦੇ ਵਿੱਚ ਕੀ ਬੇਅਦਵੀ ਦੇ ਕੇਸ ਦੇ ਵਿੱਚ ਨਵੇਂ ਤਥ ਹੋਨੇ ਮੈਨੂੰ ਤੇਹੀ ਲੱਗ ਰਿਹਾ ਹੈ ਕਿ ਨਵਾਂ ਤਥ ਹੈ ਹੀ ਆ ਗਿਆ ਹੈ ਮਲੇਰ ਕੋਟਲਾ ਦੇ ਵਿੱਚ ਆਪਣੀ ਪਾਰਟੀ ਦਾ ਵਿਧਾਇਕ ਦਿੱਲੀ ਦਾ ਕਨਵਿਕਟ ਹੋ ਗਿਆ ਉਹਨੂੰ ਸਜ਼ਾ ਮਿਲ ਗਈ ਮੈਨੂੰ ਇਹੀ ਲੱਗ ਰਿਹਾ ਹੈ ਕਿ ਨਵਾਂ ਤਥ ਹੈ ਤੇ ਤੁਸੀਂ ਦੇਖੋ ਲੋਕਾਂ ਦੇ ਸਾਹਮਣੇ ਆਵੋ ਲੋਕਾਂ ਦੇ ਸਾਹਮਣੇ ਆ ਕੇ ਸਚਾਈ ਦੱਸੋ ਕੋਈ ਵੀ ਗੁਲਾਮ ਨਹੀਂ ਹੈ ਨਾ ਮੈਂ ਗੁਲਾਮ ਹਾਂ ਨਾ ਪੰਜਾਬ ਦੀ ਜਨਤਾ ਗੁਲਾਮ ਨਹੀਂ ਤੁਸੀਂ ਸਾਡੇ ਸਾਹਮਣੇ ਆਓ ਠੀਕ ਹੈ ਔਰ ਜੋ ਤੁਸੀਂ ਬਹਿਕ ਤੋਂ ਵਾਰ ਕਰ ਰਹੇ ਹੋ ਸੜੇ ਤੇ ਇਹ ਵਾਰ ਬੰਦ ਕਰੋ ਕਿਉਂਕਿ ਇਨਸਾਫ ਤਾਂ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ ਹੋਣਾ ਹੈ ਔਰ ਉਹ ਇਨਸਾਫ ਕਰਕੇ ਰਹਿਣਗੇ ਔਰ ਹਰ ਤਰੀਕੇ ਦੇ ਨਾਲ ਇਨਸਾਫ ਹੋਗਾ ਔਰ ਉਹ ਇਨਸਾਫ ਜੋ ਹੋਗਾ ਉਹ ਦੁਨੀਆ ਦੇਖੇਗੀ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ